ਮੁਨਸ਼ੀ ਪ੍ਰੇਮ ਚੰਦ ਜੀ ਦਾ ਲਿਖਿਆ ਨਾਵਲ-ਨਿਰਮਲਾ, ਭਾਗ 19ਵਾਂ। ਹੁਣ ਸੁਧਾ ਦੇ ਨਾਲ ਨਿਰਮਲਾ ਨੂੰ ਵੀ ਆਉਣਾ ਪਿਆ। ਉਹ ਤਾਂ ਪੇਕੇ ਕੁਝ ਦਿਨ ਹੋਰ ਰਹਿਣਾ ਚਾਹੁੰਦੀ ਸੀ, ਪਰ ਦੁੱਖਾਂ ਦੀ ਮਾਰੀ ਸੁਧਾ ਇਕੱਲਿਆਂ ਕਿਸ ਤਰ੍ਹਾਂ ਰਹਿੰਦੀ? ਉਹਨੂੰ ਅਖੀਰ ਆਉਣਾ ਹੀ ਪਿਆ। ਰੁਕਮਣੀ ਨੇ ਭੁੰਗੀ ਨੂੰ ਕਿਹਾ, "ਦੇਖਦੀ ਹਾਂ, ਬਹੂ ਪੇਕਿਆਂ ਤੋਂ ਕਿਸ ਤਰ੍ਹਾਂ ਨਿੱਖਰ ਕੇ ਆਈ ਏ।" ਭੁੰਗੀ ਨੇ ਕਿਹਾ, "ਦੀਦੀ, ਮਾਂ ਦੇ ਹੱਥ ਦੀਆਂ ਰੋਟੀਆਂ ਕੁੜੀਆਂ ਨੂੰ ਬਹੁਤ ਚੰਗੀਆਂ ਲੱਗਦੀਆਂ ਨੇ।" ਰੁਕਮਣੀ: "ਠੀਕ ਕਹਿੰਦੀ ਏਂ ਭੁੰਗੀ, ਖਵਾਉਣਾ ਤਾਂ ਸਿਰਫ਼ ਮਾਂ ਹੀ ਜਾਣਦੀ ਏ।" ਨਿਰਮਲਾ ਨੂੰ ਇਸ ਤਰ੍ਹਾਂ ਲੱਗਿਆ ਕਿ ਘਰ ਦਾ ਕੋਈ ਆਦਮੀ ਉਹਦੇ ਆਉਣ 'ਤੇ ਖੁਸ਼ ਨਹੀਂ। ਮੁਨਸ਼ੀ ਜੀ ਨੇ ਖੁਸ਼ੀ ਤਾਂ ਬਹੁਤ ਵਿਖਾਈ, ਪਰ ਦਿਲ ਦੀ ਚਿੰਤਾ ਨੂੰ ਨਾ ਛੁਪਾ ਸਕਿਆ। ਬੱਚੀ ਦਾ ਨਾਂ ਸੁਧਾ ਨੇ ਆਸ਼ਾ ਰੱਖ ਦਿੱਤਾ ਸੀ। ਉਹ ਆਸ਼ਾ ਦੀ ਮੂਰਤੀ ਜਿਹੀ ਵੀ ਲੱਗਦੀ ਸੀ। ਦੇਖ ਕੇ ਸਾਰੀ ਚਿੰਤਾ ਭੱਜ ਜਾਂਦੀ ਸੀ। ਮੁਨਸ਼ੀ ਜੀ ਨੇ ਉਹਨੂੰ ਗੋਦੀ ਵਿੱਚ ਲੈਣਾ ਚਾਹਿਆ ਤਾਂ ਉਹ ਰੋਣ ਲੱਗੀ, ਪਰ ਫਿਰ ਦੌੜ ਕੇ ਮਾਂ ਨਾਲ ਚੁੰਬੜ ਗਈ, ਜਿਵੇਂ ਪਿਤਾ ਨੂੰ ਪਛਾਣਦੀ ਨਹੀਂ ਸੀ। ਮੁਨਸ਼ੀ ਜੀ ਨੇ ਮਠਿਆਈ ਨਾਲ ਉਸ ਨੂੰ ਖੁਸ਼ ਕਰਨਾ ਚਾਹਿਆ। ਘਰ 'ਚ ਕੋਈ ਨੌਕਰ ਤਾਂ ਨਹੀਂ ਸੀ। ਜਾ ਕੇ ਸੀਆ ਰਾਮ ਨੂੰ 2 ਆਨੇ ਦੀ ਮਠਿਆਈ ਲਿਆਉਣ ਲਈ ਕਿਹਾ। ਜੀਆ ਰਾਮ ਵੀ ਬੈਠਾ ਹੋਇਆ ਸੀ। ਬੋਲਿਆ, "ਸਾਡੇ ਲਈ ਤਾਂ ਕਦੇ ਮਠਿਆਈ ਨਹੀਂ ਆਉਂਦੀ।" ਮੁਨਸ਼ੀ ਜੀ ਨੇ ਖਿਝ ਕੇ ਕਿਹਾ, "ਤੁਸੀਂ ਲੋਕ ਬੱਚੇ ਨਹੀਂ ਹੋ।" ਜੀਆ ਰਾਮ: "ਤਾਂ ਕੀ ਬੁੱਢੇ ਹਾਂ? ਮਠਿਆਈ ਮੰਗਵਾ ਕੇ ਰੱਖ ਦਿਓ ਤਾਂ ਪਤਾ ਲੱਗੇ ਕਿ ਬੱਚੇ ਹਾਂ ਜਾਂ ਬੁੱਢੇ। ਕੱਢੋ 4 ਆਨੇ ਤੇ ਆਸ਼ਾ ਦੇ ਭਾਗਾਂ ਨੂੰ ਸਾਡੇ ਨਸੀਬ ਵੀ ਜਾਗਣ।" ਮੁਨਸ਼ੀ ਜੀ: "ਮੇਰੇ ਕੋਲ ਇਸ ਵੇਲੇ ਪੈਸੇ ਨਹੀਂ। ਜਾਓ ਸੀਆ, ਜਲਦੀ ਆਉਣਾ।" ਜੀਆ ਰਾਮ: "ਸੀਆ ਨਹੀਂ ਜਾਵੇਗਾ। ਕਿਸੇ ਦਾ ਗੁਲਾਮ ਨਹੀਂ ਏ। ਆਸ਼ਾ ਆਪਣੇ ਪਿਓ ਦੀ ਧੀ ਹੈ ਤਾਂ ਉਹ ਵੀ ਆਪਣੇ ਪਿਓ ਦਾ ਪੁੱਤਰ ਹੈ।" ਮੁਨਸ਼ੀ ਜੀ: "ਕੀ ਫਜ਼ੂਲ ਦੀਆਂ ਗੱਲਾਂ ਕਰਦੇ ਹੋ? ਛੋਟੀ ਜਿਹੀ ਬੱਚੀ ਦੀ ਬਰਾਬਰੀ ਕਰਦਿਆਂ ਤੁਹਾਨੂੰ ਸ਼ਰਮ ਨਹੀਂ ਆਉਂਦੀ? ਜਾ ਸੀਆ ਰਾਮ, ਇਹ ਪੈਸੇ ਲੈ ਜਾ।" ਜੀਆ ਰਾਮ: "ਨਾ ਜਾਣਾ ਸੀਆ, ਤੂੰ ਕਿਸੇ ਦਾ ਨੌਕਰ ਨਹੀਂ ਏਂ।" ਸੀਆ ਬੜੀ ਦੁਚਿੱਤੀ ਵਿੱਚ ਪੈ ਗਿਆ। ਕਿਸ ਦਾ ਕਹਿਣਾ ਮੰਨੇ? ਅਖੀਰ 'ਚ ਉਹਨੇ ਜੀਆ ਰਾਮ ਦਾ ਕਹਿਣਾ ਮੰਨਣਾ ਨਿਸ਼ਚੇ ਕਰ ਲਿਆ। ਬਾਪ ਜ਼ਿਆਦਾ ਤੋਂ ਜ਼ਿਆਦਾ ਝਿੜਕ ਦੇਣਗੇ, ਜੀਆ ਰਾਮ ਤਾਂ ਮਾਰੇਗਾ। ਫਿਰ ਉਹ ਕਿਸ ਦੇ ਕੋਲ ਫਰਿਆਦ ਲੈ ਕੇ ਜਾਵੇਗਾ? ਬੋਲਿਆ, "ਮੈਂ ਨਹੀਂ ਜਾਵਾਂਗਾ।" ਮੁਨਸ਼ੀ ਜੀ ਨੇ ਧਮਕਾ ਕੇ ਕਿਹਾ, "ਚੰਗਾ ਤਾਂ ਮੇਰੇ ਕੋਲ ਫਿਰ ਕੋਈ ਚੀਜ਼ ਮੰਗਣ ਨਾ ਆਈਂ।" ਮੁਨਸ਼ੀ ਜੀ ਆਪ ਬਾਜ਼ਾਰ ਚਲੇ ਗਏ ਕਿ 1 ਰੁਪਏ ਦੀ ਮਠਿਆਈ ਲੈ ਕੇ ਵਾਪਸ ਆਏ। 2 ਆਨੇ ਦੀ ਮਠਿਆਈ ਮੰਗਦੇ ਹੋਇਆਂ ਉਹਨਾਂ ਨੂੰ ਸ਼ਰਮ ਆਈ। ਹਲਵਾਈ ਉਹਨਾਂ ਨੂੰ ਪਛਾਣਦਾ ਸੀ। ਉਹ ਦਿਲ ਵਿੱਚ ਕੀ ਕਹੇਗਾ? ਮਠਿਆਈ ਲੈ ਕੇ ਮੁਨਸ਼ੀ ਜੀ ਅੰਦਰ ਚਲੇ ਗਏ। ਸੀਆ ਰਾਮ ਨੇ ਮਠਿਆਈ ਦਾ ਬਹੁਤ ਵੱਡਾ ਡੋਣਾ ਦੇਖਿਆ ਤਾਂ ਬਾਪ ਦਾ ਕਹਿਣਾ ਨਾ ਮੰਨਣ ਦਾ ਉਹਨੂੰ ਬਹੁਤ ਦੁੱਖ ਹੋਇਆ। ਹੁਣ ਉਹ ਕਿਸ ਮੂੰਹ ਨਾਲ ਮਠਿਆਈ ਲੈਣ ਲਈ ਅੰਦਰ ਜਾਵੇਗਾ? ਬੜੀ ਭੁੱਲ ਹੋਈ। ਉਹ ਮਨ ਹੀ ਮਨ ਵਿੱਚ ਜੀਆ ਰਾਮ ਦੇ ਥੱਪੜਾਂ ਦੀ ਚੋਟ ਤੇ ਮਠਿਆਈ ਦੀ ਮਠਿਆਸ ਦੀ ਤੁਲਨਾ ਕਰਨ ਲੱਗਿਆ। ਅਚਾਨਕ ਭੁੰਗੀ ਨੇ ਦੋ ਪਲੇਟਾਂ ਦੋਵਾਂ ਦੇ ਸਾਹਮਣੇ ਲਿਆ ਕੇ ਰੱਖ ਦਿੱਤੀਆਂ। ਜੀਆ ਰਾਮ ਨੇ ਵਿਗੜ ਕੇ ਕਿਹਾ, "ਇਹਨਾਂ ਨੂੰ ਚੁੱਕ ਕੇ ਲੈ ਜਾਵੋ।"
ਭੁੰਗੀ: ਕਿਉਂ ਖਿਝਦੇ ਹੋ ਬਾਬੂ ਜੀ? ਕੀ ਤੁਹਾਨੂੰ ਮਠਿਆਈ ਚੰਗੀ ਨਹੀਂ ਲੱਗਦੀ? ਜੀਆ ਰਾਮ: ਮਠਿਆਈ ਆਸ਼ਾ ਦੇ ਲਈ ਆਈ ਏ, ਸਾਡੇ ਲਈ ਨਹੀਂ ਆਈ। ਲੈ ਜਾ, ਨਹੀਂ ਤਾਂ ਮੈਂ ਸੜਕ 'ਤੇ ਸੁੱਟ ਦੇਵਾਂਗਾ। ਅਸੀਂ ਤਾਂ ਪੈਸੇ-ਪੈਸੇ ਦੇ ਲਈ ਤਰਸਦੇ ਹਾਂ ਤੇ ਇੱਥੇ ਰੁਪਏ ਦੀ ਮਠਿਆਈ ਆਉਂਦੀ। ਭੁੰਗੀ: ਤੁਸੀਂ ਲੈ ਲਵੋ ਸੀਆ ਬਾਬੂ, ਇਹ ਨਹੀਂ ਲੈਣਗੇ। ਨਾ ਸਹੀ। ਸੀਆ ਰਾਮ ਨੇ ਡਰਦੇ-ਡਰਦਿਆਂ ਹੱਥ ਵਧਾਇਆ ਹੀ ਸੀ ਕਿ ਜੀਆ ਰਾਮ ਨੇ ਝਿੜਕ ਕੇ ਕਿਹਾ, "ਨਾ ਫੜੀਂ ਮਠਿਆਈ, ਨਹੀਂ ਤਾਂ ਹੱਥ ਤੋੜ ਕੇ ਰੱਖ ਦੇਵਾਂਗਾ, ਲਾਲਚੀ ਕਿਤੇ ਦਾ।" ਸੀਆ ਰਾਮ ਇਹ ਧਮਕੀ ਸੁਣ ਕੇ ਸਹਿਮ ਗਿਆ, ਮਠਿਆਈ ਖਾਣ ਦੀ ਹਿੰਮਤ ਨਾ ਪਈ। ਨਿਰਮਲਾ ਨੇ ਇਹ ਕਹਾਣੀ ਸੁਣੀ ਤੇ ਦੋਵੇਂ ਮੁੰਡਿਆਂ ਨੂੰ ਮਨਾਉਣ ਲੱਗੀ। ਮੁੰਸ਼ੀ ਜੀ ਨੇ ਸਹੁੰ ਦੇ ਦਿੱਤੀ। ਨਿਰਮਲਾ: ਤੁਸੀਂ ਸਮਝਦੇ ਨਹੀਂ, ਇਹ ਸਾਰਾ ਗੁੱਸਾ ਮੇਰੇ 'ਤੇ ਹੈ। ਮੁੰਸ਼ੀ ਜੀ ਬਦਮਾਸ਼ ਹੋ ਗਏ ਨੇ। ਇਸ ਖ਼ਿਆਲ ਨਾਲ ਸਖ਼ਤੀ ਨਹੀਂ ਕਰਦਾ ਕਿ ਲੋਕ ਕੀ ਕਹਿਣਗੇ। ਬਿਨਾਂ ਮਾਂ ਦੇ ਬੱਚਿਆਂ ਨੂੰ ਸਤਾਉਂਦੇ ਨੇ, ਨਹੀਂ ਤਾਂ ਸਾਰੀ ਸ਼ਰਾਰਤ ਇੱਕ ਪਲ ਵਿੱਚ ਕੱਢ ਦੇਵਾਂ। ਨਿਰਮਲਾ: ਇਸੇ ਬਦਨਾਮੀ ਦਾ ਤਾਂ ਮੈਨੂੰ ਡਰ ਹੈ। ਮੁੰਸ਼ੀ ਜੀ: ਹੁਣ ਨਹੀਂ ਡਰਾਂਗਾ, ਜਿਸ ਦੇ ਦਿਲ ਵਿੱਚ ਜੋ ਆਵੇ ਕਹੇ। ਨਿਰਮਲਾ: ਪਹਿਲਾਂ ਤਾਂ ਇਹ ਇਸ ਤਰ੍ਹਾਂ ਦੇ ਨਹੀਂ ਸੀ। ਮੁੰਸ਼ੀ ਜੀ: ਕਹਿੰਦਾ ਏ ਤੁਹਾਡੇ ਮੁੰਡੇ ਮੌਜੂਦ ਸਨ, ਤੁਸੀਂ ਵਿਆਹ ਕਿਉਂ ਕੀਤਾ? ਇਹ ਕਹਿੰਦਿਆਂ ਹੀ ਇਸ ਨੂੰ ਸੰਕੋਚ ਨਹੀਂ ਹੁੰਦਾ ਕਿ ਤੁਸੀਂ ਲੋਕਾਂ ਨੇ ਮਨਸਾ ਰਾਮ ਨੂੰ ਜ਼ਹਿਰ ਦੇ ਦਿੱਤਾ। ਪੁੱਤ ਨਹੀਂ ਏ, ਦੁਸ਼ਮਣ ਏ। ਜੀਆ ਰਾਮ ਦਰਵਾਜ਼ੇ 'ਤੇ ਲੁਕ ਕੇ ਖੜ੍ਹਾ ਸੀ। ਇਸਤਰੀ-ਪੁਰਸ਼ 'ਚ ਮਠਿਆਈ ਦੇ ਵਿਸ਼ੇ ਵਿੱਚ ਕੀ ਗੱਲਾਂ ਹੁੰਦੀਆਂ ਨੇ, ਇਹ ਸੁਣਨ ਦੇ ਲਈ ਉਹ ਆਇਆ ਸੀ। ਮੁੰਸ਼ੀ ਜੀ ਦਾ ਅਖ਼ੀਰਲਾ ਸ਼ਬਦ ਸੁਣ ਕੇ ਉਸ ਕੋਲੋਂ ਨਹੀਂ ਰਿਹਾ ਗਿਆ। ਬੋਲਿਆ, "ਦੁਸ਼ਮਣ ਨਾ ਹੁੰਦਾ ਤਾਂ ਤੁਸੀਂ ਉਹਦੇ ਪਿੱਛੇ ਕਿਉਂ ਪੈਂਦੇ? ਤੁਸੀਂ ਜਿਹੜਾ ਕੁਝ ਇਸ ਵੇਲੇ ਕਹਿ ਰਹੇ ਹੋ, ਉਹ ਮੈਂ ਬਹੁਤ ਪਹਿਲਾਂ ਤੋਂ ਸਮਝੀ ਬੈਠਾ ਹਾਂ। ਭਰਾ ਨਹੀਂ ਸਮਝੇ ਸੀ, ਧੋਖਾ ਖਾ ਗਏ ਸਨ। ਸਾਡੇ ਨਾਲ ਤੁਹਾਡੀ ਦਾਲ ਨਹੀਂ ਗਲਣੀ। ਸਾਰਾ ਜ਼ਮਾਨਾ ਕਹਿ ਰਿਹਾ ਹੈ ਕਿ ਭਾਈ ਸਾਹਿਬ ਨੂੰ ਜ਼ਹਿਰ ਦੇ ਦਿੱਤਾ ਗਿਆ ਹੈ। ਮੈਂ ਕਹਿੰਦਾ ਹਾਂ ਤਾਂ ਤੁਹਾਨੂੰ ਕਿਉਂ ਗੁੱਸਾ ਆਉਂਦਾ ਹੈ?" ਨਿਰਮਲਾ ਤਾਂ ਸੰਨਾਟੇ ਵਿੱਚ ਆ ਗਈ। ਪਤਾ ਲੱਗਿਆ ਜਿਵੇਂ ਉਹਦੇ ਸਰੀਰ 'ਤੇ ਕਿਸੇ ਨੇ ਅੰਗਿਆਰ ਸੁੱਟ ਦਿੱਤੇ ਹੋਣ। ਮੁੰਸ਼ੀ ਜੀ ਨੇ ਡਾਂਟ ਕੇ ਜੀਆ ਰਾਮ ਨੂੰ ਚੁੱਪ ਕਰਵਾਉਣਾ ਚਾਹਿਆ, ਪਰ ਜੀਆ ਰਾਮ ਬਿਨਾਂ ਡਰੇ ਇੱਟ ਦਾ ਜਵਾਬ ਪੱਥਰ ਨਾਲ ਦਿੰਦਾ ਰਿਹਾ। ਇੱਥੇ ਤੱਕ ਕਿ ਨਿਰਮਲਾ ਨੂੰ ਵੀ ਉਸ 'ਤੇ ਗੁੱਸਾ ਆ ਗਿਆ। ਉਹ ਕੱਲ੍ਹ ਦਾ ਛੋਕਰਾ ਕਿਸੇ ਕੰਮ ਦਾ ਨਹੀਂ, ਨਾ ਕਾਜ ਦਾ। ਇਸ ਤਰ੍ਹਾਂ ਗਰਜ ਰਿਹਾ ਹੈ ਜਿਵੇਂ ਸਾਰੇ ਘਰ ਦਾ ਪਾਲਣ-ਪੋਸ਼ਣ ਇਹੀ ਕਰਦਾ ਹੋਵੇ। ਤਿਉੜੀਆਂ ਚੜ੍ਹਾ ਕੇ ਬੋਲੀ, "ਬੱਸ, ਬਹੁਤ ਹੋਇਆ ਜੀਆ ਰਾਮ, ਪਤਾ ਲੱਗ ਗਿਆ ਤੂੰ ਬੜਾ ਲਾਇਕ ਏਂ, ਬਾਹਰ ਜਾ ਕੇ ਬੈਠ।" ਮੁੰਸ਼ੀ ਜੀ ਹੁਣ ਤੱਕ ਤਾਂ ਕੁਝ ਦਬੇ-ਦਬੇ ਜਿਹੇ ਬੋਲਦੇ ਰਹੇ। ਨਿਰਮਲਾ ਦੀ ਸ਼ਹਿ 'ਤੇ ਸ਼ਹਿ ਮਿਲੀ ਤਾਂ ਦਿਲ ਵਧ ਗਿਆ। ਦੰਦ ਪੀਹ ਕੇ ਗਏ ਤੇ ਇਸ ਦੇ ਪਹਿਲਾਂ ਕਿ ਨਿਰਮਲਾ ਉਹਦਾ ਹੱਥ ਫੜੇ, ਇੱਕ ਥੱਪੜ ਮਾਰ ਦਿੱਤਾ। ਥੱਪੜ ਨਿਰਮਲਾ ਦੇ ਮੂੰਹ 'ਤੇ ਪਿਆ। ਉਹੀ ਸਾਹਮਣੇ ਖੜ੍ਹੀ ਸੀ। ਉਹਦਾ ਮੱਥਾ ਚਕਰਾ ਗਿਆ। ਮੁੰਸ਼ੀ ਜੀ ਦੇ ਸੁੱਕੇ ਹੋਏ ਹੱਥਾਂ ਵਿੱਚ ਵੀ ਐਨੀ ਸ਼ਕਤੀ ਹੈ ਕਿ ਇਸ ਦਾ ਉਹ ਅੰਦਾਜ਼ਾ ਨਹੀਂ ਲਾ ਸਕਦੀ ਸੀ। ਸਿਰ ਫੜ ਕੇ ਬੈਠ ਗਈ। ਮੁੰਸ਼ੀ ਜੀ ਦਾ ਕ੍ਰੋਧ ਹੋਰ ਵੀ ਭੜਕ ਉੱਠਿਆ। ਫਿਰ ਮੁੱਕਾ ਮਾਰਿਆ, ਪਰ ਹੁਣ ਜੀਆ ਰਾਮ ਨੇ ਉਹਨਾਂ ਦਾ ਹੱਥ ਫੜ ਲਿਆ ਤੇ ਪਿੱਛੇ ਧੱਕ ਕੇ ਬੋਲਿਆ, "ਦੂਰ ਤੋਂ ਗੱਲ ਕਰਿਓ।"
ਕਿਤੇ ਆਪਣੀ ਬੇਇੱਜ਼ਤੀ ਨਾ ਕਰਵਾ ਲੈਣਾ। ਅੰਮਾ ਜੀ ਦਾ ਲਿਹਾਜ਼ ਕਰ ਰਿਹਾ ਹਾਂ, ਨਹੀਂ ਤਾਂ ਵਿਖਾ ਦਿੰਦਾ।" ਇਹ ਕਹਿੰਦਾ ਹੋਇਆ ਉਹ ਬਾਹਰ ਨਿਕਲ ਗਿਆ। ਮੁਨਸ਼ੀ ਜੀ ਚੁੱਪਚਾਪ ਖੜ੍ਹੇ ਰਹਿ ਗਏ। ਇਸ ਵੇਲੇ ਜੇਕਰ ਜੀਆ ਰਾਮ ਨੇ ਭਗਵਾਨ ਦੀ ਬਿਜਲੀ ਡਿੱਗਦੀ ਤਾਂ ਉਹਨਾਂ ਨੂੰ ਬਹੁਤ ਖੁਸ਼ੀ ਹੁੰਦੀ। ਜਿਸ ਪੁੱਤਰ ਨੂੰ ਕਦੇ ਗੋਦੀ ਵਿੱਚ ਲੈ ਕੇ ਖੁਸ਼ ਹੁੰਦੇ ਸਨ, ਉਸ ਦੇ ਵੱਲੋਂ ਅੱਜ ਤਰ੍ਹਾਂ-ਤਰ੍ਹਾਂ ਦੀਆਂ ਬੁਰੀਆਂ ਕਲਪਨਾਵਾਂ ਮਨ ਵਿੱਚ ਆ ਰਹੀਆਂ ਸਨ। ਰੁਕਮਣੀ ਹੁਣ ਤੱਕ ਤਾਂ ਆਪਣੀ ਕੋਠੜੀ ਵਿੱਚ ਸੀ। ਹੁਣ ਆ ਕੇ ਬੋਲੀ, "ਬੇਟਾ ਜੇ ਆਪਣੇ ਬਰਾਬਰ ਦਾ ਹੋ ਜਾਵੇ ਤਾਂ ਉਸ 'ਤੇ ਹੱਥ ਨਹੀਂ ਚੁੱਕਣਾ ਚਾਹੀਦਾ।" ਮੁਨਸ਼ੀ ਜੀ ਨੇ ਬੁੱਲ੍ਹ ਚੱਬ ਕੇ ਕਿਹਾ, "ਮੈਂ ਇਸ ਨੂੰ ਘਰ 'ਚੋਂ ਕੱਢ ਕੇ ਛੱਡਾਂਗਾ। ਭੀਖ ਮੰਗੇ ਜਾਂ ਚੋਰੀ ਕਰੇ, ਮੈਨੂੰ ਇਸ ਨਾਲ ਕੋਈ ਮਤਲਬ ਨਹੀਂ।" ਰੁਕਮਣੀ, "ਨੱਕ ਕਿਸ ਦਾ ਵੱਢਿਆ ਜਾਵੇਗੀ?" ਮੁਨਸ਼ੀ ਜੀ, "ਕੋਈ ਫਰਕ ਨਹੀਂ ਪੈਂਦਾ।" ਨਿਰਮਲਾ, "ਮੈਂ ਜੇ ਜਾਣਦੀ ਕਿ ਮੇਰੇ ਆਉਣ ਨਾਲ ਇਹ ਤੂਫਾਨ ਖੜ੍ਹਾ ਹੋ ਜਾਵੇਗਾ ਤਾਂ ਭੁੱਲ ਕੇ ਵੀ ਨਹੀਂ ਆਉਂਦੀ ਸੀ। ਹੁਣ ਵੀ ਚੰਗਾ ਏ, ਮੈਨੂੰ ਭੇਜ ਦਿਓ। ਇਸ ਘਰ ਵਿੱਚ ਮੇਰੇ ਕੋਲੋਂ ਨਹੀਂ ਰਿਹਾ ਜਾ ਰਿਹਾ।" ਰੁਕਮਣੀ, "ਤੇਰੀ ਬਹੁਤ ਸ਼ਰਮ ਖਾਂਦਾ ਹੈ ਬਹੂ, ਨਹੀਂ ਤਾਂ ਅੱਜ ਅਨਰਥ ਹੀ ਹੋ ਜਾਂਦਾ।" ਨਿਰਮਲਾ, "ਹੁਣ ਹੋਰ ਕੀ ਅਨਰਥ ਹੋਵੇਗਾ ਦੀਦੀ ਜੀ? ਮੈਂ ਤਾਂ ਬੋਚ-ਬੋਚ ਕੇ ਪੈਰ ਰੱਖਦੀ ਹਾਂ, ਫਿਰ ਵੀ ਕਲੰਕ ਲੱਗ ਹੀ ਜਾਂਦਾ ਏ। ਹੁਣੇ ਘਰ 'ਚ ਪੈਰ ਰੱਖਿਆ ਦੇਰ ਨਹੀਂ ਹੋਈ ਕਿ ਇਹ ਹਾਲ ਹੋ ਗਿਆ। ਭਗਵਾਨ ਹੀ ਸੁੱਖ ਰੱਖੇਗਾ।" ਰਾਤ ਨੂੰ ਭੋਜਨ ਕਰਨ ਕੋਈ ਨਹੀਂ ਉੱਠਿਆ। ਇਕੱਲੇ ਮੁਨਸ਼ੀ ਜੀ ਨੇ ਖਾਧਾ। ਨਿਰਮਲਾ ਨੂੰ ਅੱਜ ਨਵੀਂ ਚਿੰਤਾ ਹੋਣ ਲੱਗੀ। ਜੀਵਨ ਕਿਸ ਤਰ੍ਹਾਂ ਬੀਤੇਗਾ? ਆਪਣਾ ਹੀ ਪੇਟ ਹੁੰਦਾ ਤਾਂ ਕੋਈ ਖਾਸ ਚਿੰਤਾ ਨਹੀਂ। ਹੁਣ ਤਾਂ ਇੱਕ ਨਵੀਂ ਮੁਸ਼ਕਲ ਗਲ ਵਿੱਚ ਪੈ ਗਈ। ਇਹ ਸੋਚ ਰਹੀ ਸੀ, ਮੇਰੀ ਬੱਚੀ ਦੀ ਕਿਸਮਤ 'ਚ ਕੀ ਲਿਖਿਆ ਹੈ, ਹੇ ਰਾਮ। ਧੰਨਵਾਦ।